ਜਿਹੜਾ ਪਹਿਲਾਂ ਯੂਪੀ ਬਿਹਾਰ 'ਚ ਗੁੰਡਾ ਰਾਜ ਚੱਲਦਾ ਸੀ, ਹੁਣ ਉਹ ਪੰਜਾਬ 'ਚ ਚੱਲ ਰਿਹਾ। ਜਗਰਾਉਂ ਦੇ ਨੇੜੇ ਦਾ ਜਸਕੀਰਤ ਸਿੰਘ ਮਾਰ ਦਿੱਤਾ ਗਿਆ। ਇੰਸਟਾਗ੍ਰਾਮ ਤੇ Punjabi Trader ਦੇ ਨਾਂ ਤੋਂ ਮਸ਼ਹੂਰ ਸੀ। ਟ੍ਰੇਡਿੰਗ ਕਰਦਾ ਸੀ, ਸਿਖਾਉਂਦਾ ਸੀ ਮੁੰਡਿਆਂ ਨੂੰ ਤੇ ਉੱਥੋਂ ਆਪਣਾ ਘਰ ਚਲਾਉਂਦਾ ਸੀ। ਜਾਂ ਇਦਾਂ ਕਹਿ ਲਈਏ ਕਿ ਤਰੱਕੀ ਜਰੀ ਨਹੀਂ ਗਈ ਲੋਕਾਂ ਤੋਂ। ਮੁੰਡਾ ਹੌਲੀ ਹੌਲੀ ਕੰਮ ਕਰਕੇ ਸੌਖਾ ਕੀਤਾ ਸੀ ਘਰਦਿਆਂ ਨੂੰ, ਨਵੀਂ ਗੱਡੀ ਲਈ ਸੀ, ਘਰ ਬਾਰ ਪਰਿਵਾਰ ਸਾਰਾ ਕੁਝ ਸੈਟਿੰਗ ਕਰ ਲਈ ਸੀ। ਪਰ ਕੁਝ ਕੁ ਲੋਕਾਂ ਨੇ ਜਿਹੜੇ ਗਰੀਬ ਦੀ ਤਰੱਕੀ ਨੂੰ ਨਹੀਂ ਜਰ ਸਕੇ, ਜਾਂ ਫਿਰ ਕਹਿ ਲਈਏ ਕਿ ਕਿਸਮਤ 'ਚ ਵਾਧਾ ਨਹੀਂ ਸੀ, ਪਰ ਜਿਸ ਤਰ੍ਹਾਂ ਮਾਰਿਆ ਗਿਆ, ਇਹ ਵੀ ਕੋਈ ਮਤਲਬ ਕਿ ਅਣਿਆਈ ਮੌਤ ਕਹਿ ਸਕਦੇ ਇਹਨੂੰ ਆਪਾਂ। ਸੋ ਮੁੰਡੇ ਨੂੰ ਰਾਤ ਨੂੰ ਘੇਰਿਆ, ਡਾਂਗਾਂ ਨਾਲ ਕੁੱਟਿਆ, ਮਾਰਿਆ, ਉਹਦੇ ਪਿਸਤੌਲ ਨਾਲ ਉਹਦੇ ਗੋਲੀਆਂ ਮਾਰੀਆਂ, ਉਹਦੀ ਨਵੀਂ ਗੱਡੀ ਸਕਾਰਪੀਓ ਦੇ ਵਿੱਚ ਉਹਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਨਾਲ ਹੀ ਗੱਡੀ ਨੂੰ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਸ ਦੇ ਕਾਤਲਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ।